ਫਿਰ ਤੁਹਾਨੂੰ ਹੱਥ ਖੜੇ ਕਰਕੇ ਆਪਣੇ ਜ਼ਮੀਰ ਦੇ ਨਾਲ ਇਹ ਵਾਅਦਾ ਕਰਨਾ ਪਏਗਾ ਕਿ ਜੀ ਤੁਸੀਂ ਜਿਹੜੇ ਹੈ ਮੈਂਬਰ ਬਣਾਓਗੇ ਔਰ ਉਹ ਮੈਂਬਰ ਤੁਸੀਂ ਵੱਧ ਤੋਂ ਵੱਧ ਬਣਾਓ। ਦੇਖੋ, ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਹਦੇ ਦੋ ਮੈਂਬਰ ਪਾਰਲੀਮੈਂਟ ਸੀ, ਦੋ ਸਿਰਫ ਸਾਰੇ ਹਿੰਦੁਸਤਾਨ, ਤੇ ਸਾਡੇ ਤਿੰਨ ਸੌ ਤਿੰਨ ਹੋ ਗਏ। ਅੱਜ ਵੀ ਤੀਜੀ ਦਫਾ ਜੇ ਪ੍ਰਧਾਨ ਮੰਤਰੀ ਜੀ ਨੂੰ ਬਹੁਮਤ ਮਿਲੀ ਹੈ ਤੇ ਦੂਜੀਆਂ ਪਾਰਟੀਆਂ ਨਾਲੋਂ ਲੋਕਾਂ ਨੇ, ਹਿੰਦੁਸਤਾਨ ਨੇ ਉੱਪਰ ਹੋ ਕੇ ਦੋ ਸੌ ਚਾਲੀ ਮੈਂਬਰ ਉਹਨਾਂ ਦੇ ਨਾਲ ਦਿੱਤੇ ਨੇ, ਬਾਕੀ ਉਹਨਾਂ ਮਿਲ ਗਏ। ਜੇ ਇੰਨੀਆਂ ਗੱਲਾਂ ਕਰਦੇ ਨੇ ਤਾਂ ਸਾਰਾ ਕੁਮਲਾ ਇਕੱਠਾ ਹੋ ਗਿਆ ਸੀਗਾ, ਮਹਿਲੇ ਦਹਿਲੇ ਸਾਰੇ ਇਕੱਠੇ ਹੋ ਗਏ ਸੀਗੇ, ਵਿੱਚੇ ਕੇਜਰੀਵਾਲ, ਵਿੱਚੇ ਕਾਂਗਰਸ, ਵਿੱਚੇ ਸੀਪੀਆਈ, ਸੀਪੀਐਮ, ਸਭ ਕੁਝ, ਤਾਂ ਵੀ ਨਹੀਂ ਗੱਲ ਬਣੀ। ਤਾਂ ਵੀ ਇੱਕ ਪਾਸੇ ਉਹ ਤੇ ਇੱਕ ਪਾਸੇ ਅਸੀਂ। ਸੋ ਇਸ ਕਰਕੇ ਘਬਰਾਉਣ ਦੀ ਕੋਈ ਗੱਲ ਨਹੀਂ। ਇਹ ਸਰਕਾਰ ਜਿਹੜੀ ਹੈ, ਇਹ ਪੰਜਾਂ ਸਾਲਾਂ ਦੇ ਵਿੱਚ ਮੋਦੀ ਸਾਹਿਬ ਦੇ ਬਹੁਤ ਬਹੁਤ ਜਿਹੜੇ ਉਹਨਾਂ ਦੀਆਂ ਪਾਲਿਸੀਜ਼ ਨੇ, ਉਹ ਅੱਗੇ ਆਉਣਗੀਆਂ ਔਰ ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਫਾਇਦਾ ਮਿਲੇਗਾ। ਇੰਨੀਆਂ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਫਿਰ ਤੁਹਾਨੂੰ ਹੱਥ ਖੜੇ ਕਰਕੇ ਆਪਣੇ ਜ਼ਮੀਰ ਦੇ ਨਾਲ ਇਹ ਵਾਅਦਾ ਕਰਨਾ ਪਏਗਾ ਕਿ ਜੀ ਤੁਸੀਂ ਜਿਹੜੇ ਹੈ ਮੈਂਬਰ ਬਣਾਓਗੇ ਔਰ ਉਹ ਮੈਂਬਰ ਤੁਸੀਂ ਵੱਧ ਤੋਂ ਵੱਧ ਬਣਾਓ। ਦੇਖੋ, ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਹਦੇ ਦੋ ਮੈਂਬਰ ਪਾਰਲੀਮੈਂਟ ਸੀ, ਦੋ ਸਿਰਫ ਸਾਰੇ ਹਿੰਦੁਸਤਾਨ, ਤੇ ਸਾਡੇ ਤਿੰਨ ਸੌ ਤਿੰਨ ਹੋ ਗਏ। ਅੱਜ ਵੀ ਤੀਜੀ ਦਫਾ ਜੇ ਪ੍ਰਧਾਨ ਮੰਤਰੀ ਜੀ ਨੂੰ ਬਹੁਮਤ ਮਿਲੀ ਹੈ ਤੇ ਦੂਜੀਆਂ ਪਾਰਟੀਆਂ ਨਾਲੋਂ ਲੋਕਾਂ ਨੇ, ਹਿੰਦੁਸਤਾਨ ਨੇ ਉੱਪਰ ਹੋ ਕੇ ਦੋ ਸੌ ਚਾਲੀ ਮੈਂਬਰ ਉਹਨਾਂ ਦੇ ਨਾਲ ਦਿੱਤੇ ਨੇ, ਬਾਕੀ ਉਹਨਾਂ ਮਿਲ ਗਏ। ਜੇ ਇੰਨੀਆਂ ਗੱਲਾਂ ਕਰਦੇ ਨੇ ਤਾਂ ਸਾਰਾ ਕੁਮਲਾ ਇਕੱਠਾ ਹੋ ਗਿਆ ਸੀਗਾ, ਮਹਿਲੇ ਦਹਿਲੇ ਸਾਰੇ ਇਕੱਠੇ ਹੋ ਗਏ ਸੀਗੇ, ਵਿੱਚੇ ਕੇਜਰੀਵਾਲ, ਵਿੱਚੇ ਕਾਂਗਰਸ, ਵਿੱਚੇ ਸੀਪੀਆਈ, ਸੀਪੀਐਮ, ਸਭ ਕੁਝ, ਤਾਂ ਵੀ ਨਹੀਂ ਗੱਲ ਬਣੀ। ਤਾਂ ਵੀ ਇੱਕ ਪਾਸੇ ਉਹ ਤੇ ਇੱਕ ਪਾਸੇ ਅਸੀਂ। ਸੋ ਇਸ ਕਰਕੇ ਘਬਰਾਉਣ ਦੀ ਕੋਈ ਗੱਲ ਨਹੀਂ। ਇਹ ਸਰਕਾਰ ਜਿਹੜੀ ਹੈ, ਇਹ ਪੰਜਾਂ ਸਾਲਾਂ ਦੇ ਵਿੱਚ ਮੋਦੀ ਸਾਹਿਬ ਦੇ ਬਹੁਤ ਬਹੁਤ ਜਿਹੜੇ ਉਹਨਾਂ ਦੀਆਂ ਪਾਲਿਸੀਜ਼ ਨੇ, ਉਹ ਅੱਗੇ ਆਉਣਗੀਆਂ ਔਰ ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਫਾਇਦਾ ਮਿਲੇਗਾ। ਇੰਨੀਆਂ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।